ਹਾਂਜੀ ਬਾਪੂ ਜੀ, ਜੋ ਇਸ ਸਮੇਂ ਪੰਜਾਬ ਦੇ ਹਾਲਾਤ ਚੱਲ ਰਹੇ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਹਾਲਾਤ, ਜੋ ਪੰਜਾਬ ਨੂੰ ਹੜ੍ਹਾਂ ਦੀ ਮਾਰ ਪੈ ਰਹੀ ਆ, ਉਹਦੇ ਨਾਲ ਪੰਜਾਬ ਦਾ ਬਹੁਤ ਇਲਾਕਾ ਪ੍ਰਭਾਵਿਤ ਆ ਤੇ ਉਹ ਲੋਕ ਜਿਹੜੇ ਪਾਣੀ 'ਚ ਫਸੇ ਹੋਏ ਆ, ਉਹਨਾਂ ਦਾ ਫਸਲਾਂ ਤੇ ਪਹਿਲਾਂ ਹੀ ਤਬਾਹ ਹੋ ਗਈਆਂ ਸੀ, ਉਹਨਾਂ ਦੇ ਘਰਾਂ 'ਚ ਵੀ ਪਾਣੀ ਵੜ ਚੁੱਕਾ ਵਾ, ਉਹਨਾਂ ਦਾ ਮਾਲ ਡੰਗਰ ਵੀ ਕਈਆਂ ਦਾ ਰੁੜ ਚੁੱਕਾ, ਕਈਆਂ ਦੇ ਮਰ ਚੁੱਕੇ ਆ ਤੇ ਬੜੀ ਬੜੀ ਦੁਖਦਾਈ ਜਿਹਾ ਮਾਹੌਲ ਬਣਿਆ ਹੋਇਆ ਉਹਨਾਂ ਵਾਸਤੇ।
ਜੀ ਜੀ ਬਿਲਕੁਲ ਜੀ, ਬਿਲਕੁਲ ਜੀ,
ਬੜਾ ਬੜਾ ਤਰਸ, ਬੜਾ ਦੁੱਖ ਹੁੰਦਾ ਉਹਨਾਂ ਨੂੰ ਵੇਖ ਕੇ ਜਾਂ ਜਿੱਦਾਂ ਦੇ ਹਾਲਾਤ ਹੈ।
ਬਿਲਕੁਲ ਜੀ
ਪਰ ਮੈਨੂੰ ਲੱਗਦਾ ਕਿ ਸਾਡੀਆਂ ਸਰਕਾਰਾਂ ਜਾਂ ਜਿਹੜੇ ਜ਼ਿੰਮੇਵਾਰ ਅਧਿਕਾਰੀ ਆ ਸਾਡੇ, ਉਹ ਕੋਈ ਵੀ ਸਿਰਦਰਦੀ ਨਹੀਂ ਲੈ ਰਹੇ।
ਜੀ
ਠੀਕ ਹੈ ਕਿ ਆਉਂਦੇ ਆ, ਚੱਕਰ ਮਾਰ ਕੇ ਚਲੇ ਜਾਂਦੇ ਆ, ਪਰ ਅਸੀਂ ਫਿਰ ਵੀ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਸਿੱਖ ਭਾਈਚਾਰੇ ਨੂੰ ਅਸੀਂ ਸਲਾਮ ਕਰਦੇ ਹਾਂ ਕਿ ਉਹ ਜਿਹੜੇ ਫਿਰ ਵੀ ਜਿੱਥੇ ਵੀ ਕੋਈ ਮੁਸੀਬਤ ਆਉਂਦੀ ਹਰ ਜਗ੍ਹਾ ਤੇ ਖੜਦੇ ਰਹੇ, ਦੂਜੀਆਂ ਸਟੇਟਾਂ ਨਾਲ ਵੀ, ਦੂਜੇ ਮੁਲਕਾਂ 'ਚ ਵੀ।
ਜੀ, ਬਿਲਕੁਲ ਜੀ, ਬਿਲਕੁਲ
ਪਰ ਇਸ ਵੇਲੇ ਜਦੋਂ ਸਾਡੇ ਤੇ ਕੋਈ ਮੁਸੀਬਤ ਬਣਦੀ ਹੈ ਤੇ ਸਾਨੂੰ ਆਪ ਹੀ ਇਹ ਖੜਨਾ ਪੈਂਦਾ।
ਜੀ
ਇਸ ਚੀਜ਼ ਦਾ ਵੀ ਸਾਨੂੰ ਅਫਸੋਸ ਹੈ ਕਿ ਨਾ ਤੇ ਕੇਂਦਰ ਸਰਕਾਰ ਨੇ ਕੋਈ ਪਹੁੰਚ ਕੀਤੀ ਆ, ਨਾ ਪੰਜਾਬ ਸਰਕਾਰ ਹੀ ਆਪਣੀ ਪੂਰੀ ਸਹੀ ਤਰੀਕੇ ਨਾਲ ਜ਼ਿੰਮੇਵਾਰੀ ਸੰਭਾਲ ਰਹੀ ਆ।
ਜੀ
ਤੇ ਇਸ ਕਰਕੇ ਇਹਨਾਂ ਲੋਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਜੀ
ਬਾਕੀ ਸਾਡੀ ਜਿਹੜੀ ਫਿਰੋਜ਼ਪੁਰ ਵਾਲੀ ਟੀਮ ਆ ਇਹਦਾ, ਕਿਉਂਕਿ ਬਾਕੀ ਸਾਡੀਆਂ ਜਦੋਂ ਤੋਂ ਹੜ੍ਹ ਸ਼ੁਰੂ ਹੋਇਆ, ਪਹਿਲਾਂ ਸੁਲਤਾਨਪੁਰ ਲੋਧੀ ਜ਼ਿਆਦਾ ਸਭ ਤੋਂ ਪਹਿਲਾਂ ਦਾ ਆਇਆ, ਉਦੋਂ ਉਦੋਂ ਪਹਿਲੇ ਦਿਨ ਤੋਂ ਹੀ ਸਾਡੀ ਟੀਮ ਉੱਥੇ ਲੱਗ ਪਈ ਸੀ ਹੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ।
ਜੀ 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 ਬਿਲਕੁਲ
ਤੇ ਉਦੋਂ ਬਾਅਦ ਜਿੱਦਾਂ ਜਿੱਦਾਂ ਜਿੱਥੇ ਜਿੱਥੇ ਲੋੜ ਪੈਂਦੀ ਗਈ, ਉੱਥੇ ਸਾਡੇ ਹੁਣ ਮੇਰੇ ਖਿਆਲ ਵੀਹ ਕੈਂਪ ਦੇ ਲਾਗੇ ਬੰਨੇ ਚੱਲ ਰਹੇ ਆ ਤੇ ਸਾਰੀ ਜਗ੍ਹਾ ਤੇ ਚੱਲ ਰਹੇ।
ਜੀ
ਇੱਥੇ ਵੀ ਇਹਨਾਂ ਦਾ ਫਿਰੋਜ਼ਪੁਰ ਵਾਲੀ ਟੀਮ ਨੇ ਵੀ ਸਾਡੇ ਇੱਥੇ ਦੇ ਲੋਕਾਂ ਦੀ ਲੋੜ ਨੂੰ ਮਹਿਸੂਸ ਕਰਦੇ ਹੋਇਆਂ ਦੋ ਤਿੰਨ ਜਗ੍ਹਾ ਤੇ ਆਪਣੇ ਕੈਂਪ ਲਾ ਦਿੱਤੇ ਆ ਤੇ ਇਹ ਬੜੇ ਵਧੀਆ ਤਰੀਕੇ ਨਾਲ ਪ੍ਰਬੰਧ ਕਰਕੇ ਜਿਹੜਾ ਲੋਕਾਂ ਦੀ ਇਹ ਹੈ ਤੇ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ, ਪਰ ਫਿਰ ਵੀ ਇਹਨਾਂ ਦਾ ਵੀ ਬਹੁਤ ਟੀਮ ਦਾ ਧੰਨਵਾਦ ਆ ਕਿ ਜਿਹੜੀ ਪਿੱਛੋਂ ਰਸਦ ਆ ਰਹੀ ਆ, ਸੰਗਤਾਂ ਦਸਵੰਧ ਕੱਢ ਕੇ ਲੈ ਕੇ ਆ ਰਹੀਆਂ, ਉਹਨੂੰ ਸਹੀ ਤਰੀਕੇ ਨਾਲ ਸਹੀ ਜਗ੍ਹਾ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ।
ਜੀ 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 ਬਿਲਕੁਲ ਜੀ, ਬਿਲਕੁਲ ਸੰਗਤਾਂ ਦੇ ਸਹਿਯੋਗ ਨਾਲ ਹੀ ਜੀ। ਬਾਪੂ ਜੀ, ਜਿਹੜਾ ਬੀਬੀਐਮਬੀ ਵੱਲੋਂ ਜਿਹੜੇ ਪਿਛਲੇ ਕੁਝ ਮਹੀਨਿਆਂ ਦੇ ਰਿਕਾਰਡ ਜਿਹੜੇ ਲੁਕਾ ਲਏ ਗਏ ਆ, ਤੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਪੰਜਾਬ ਦੇ ਜਿਹੜੇ ਉਹ ਸਪਸ਼ਟ ਕਹਿ ਰਹੇ ਕਿ ਜੇ ਜੂਨ ਮਹੀਨੇ 'ਚ ਉਹਨਾਂ ਨੇ ਪਾਣੀ ਮੰਗਿਆ ਸੀ, ਉਦੋਂ ਦੇ ਦਿੰਦੇ ਤਾਂ ਇਹ ਆਫਤ ਆਉਣੀ ਨਹੀਂ ਸੀ।
ਮੇਰਾ ਖਿਆਲ ਹੈ ਕਿ ਇਹ ਤੇ ਇੱਕ ਨਾ ਇਨਸਾਨੀਅਤ ਦੇ ਵੀ ਖਿਲਾਫ ਹੈ ਸਾਰੀਆਂ ਚੀਜ਼ਾਂ, ਕਿ ਤੁਸੀਂ ਆਪਣੇ ਲੋਕਾਂ ਨੂੰ ਹੀ ਪਾਣੀ ਵੱਧ ਛੱਡ ਕੇ ਮਾਰੋ ਜਾਂ ਉਹਨਾਂ ਨੂੰ ਬਰਬਾਦ ਕਰੋ, ਤੇ ਇਹ ਮੇਰੇ ਖਿਆਲ ਚੰਗੀ ਗੱਲ ਨਹੀਂ ਸੀ।
ਜੀ
ਜੋ ਵੀ ਅਧਿਕਾਰੀ ਆ ਬੀਬੀਐਮਬੀ ਜਾਂ ਜਿਹੜਾ ਵੀ ਇਹਨਾਂ ਦਾ ਜ਼ਿੰਮੇਵਾਰੀ ਬਣਦੀ ਹੈ, ਉਹਨੂੰ ਇਨਸਾਨੀਅਤ ਤੌਰ ਤੇ ਸਹੀ ਤਰੀਕੇ ਨਾਲ ਨਿਭਾਉਣਾ ਚਾਹੀਦਾ। ਜੇ ਉਹਨਾਂ ਨੇ ਕੋਈ ਕੁਤਾਹੀ ਕੀਤੀ ਹੈ ਤੇ ਬਹੁਤ ਮਾੜੀ ਗੱਲ ਹੈ ਉਹਦੇ ਵਾਸਤੇ ਜੀ।
ਠੀਕ ਆ ਜੀ। ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇੱਕ ਵੀ ਬਿਆਨ ਜਾਰੀ ਨਹੀਂ ਕੀਤਾ ਗਿਆ ਪੰਜਾਬ ਵੱਲੋਂ, ਤੁਹਾਡਾ ਉਹਦੇ ਬਾਰੇ ਕੀ ਕਹਿਣਾ?
ਮੇਰਾ ਖਿਆਲ ਹੈ ਕਿ ਪੰਜਾਬ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਆਪਣਾ ਸਮਝਦੇ ਹੀ ਨਹੀਂ ਗੇ। ਇਸ ਕਰਕੇ ਸਾਨੂੰ ਮੇਰੇ ਖਿਆਲ ਹੈ ਕਿ ਇਹ ਇਸ ਕਰਕੇ ਹੀ ਸਾਡੇ ਨਾਲ ਧੱਕਾ ਹਰ ਜਗ੍ਹਾ ਤੇ ਕੀਤਾ ਜਾਂਦਾ।
ਹਾਂਜੀ
ਪਹਿਲਾਂ ਜਦੋਂ ਪਾਣੀ ਦੀ ਲੋੜ ਹੁੰਦੀ ਆ, ਉਦੋਂ ਪਾਣੀ ਸਾਡੇ ਕੋਲ ਖੋਹ ਕੇ ਦੂਜੀਆਂ ਸਟੇਟਾਂ ਨੂੰ ਦਿੰਦਾ।
ਹਾਂਜੀ
ਜਦੋਂ ਮਰਨ ਦਾ ਟਾਈਮ ਆਉਂਦਾ, ਜਦੋਂ ਕੋਈ ਇਹੋ ਜਿਹੇ ਹਾਲਾਤ ਬਣਦੇ ਆ, ਉਦੋਂ ਸਾਨੂੰ ਅੱਗੇ ਕਰ ਦਿੱਤਾ ਜਾਂਦਾ।
ਜੀ ਜੀ
ਜੋ ਉਦੋਂ ਜੋ ਇੰਟਰਨੈਸ਼ਨਲ ਕਾਨੂੰਨ ਕਾਇਦੇ ਛਿੱਕੇ ਟੰਗ ਕੇ ਪਹਿਲਾਂ ਪਾਣੀ ਦਿੱਤਾ ਜਾਂਦਾ, ਤੇ ਹੁਣ ਜਦੋਂ ਭੁਗਤਣਾ ਪੈਂਦਾ ਉਦੋਂ ਵੀ ਸਾਡੇ ਨਾਲ ਕੋਈ ਨਹੀਂ ਖੜਦਾ, ਉਦੋਂ ਵੀ ਸਾਨੂੰ ਹੀ ਸਾਰਾ ਕੁਝ ਕਰਨਾ ਪੈ ਰਿਹਾ।
ਜੀ। ਅੱਜ ਦੇ ਹਾਲਾਤਾਂ ਵਿੱਚ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਮਦਦ ਨਾ ਕਰਨਾ ਲੋਕਾਂ ਨੂੰ ਸੋਚਣ ਲਈ ਮਜਬੂਰ ਕਰ ਰਿਹਾ।
ਕਿ ਸਾਨੂੰ ਸਾਡੀ ਲੋੜ ਕੀ ਹੈ ਤੇ ਪੂਰੀ ਕਿੱਥੋਂ ਹੋਣੀ ਆ।